ਗੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆ, ਬਾਈ ਨਾਲ ਕਰਦੇ ਹਾਂ ਗੱਲਬਾਤ ਡਿਟੇਲ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਤੇ ਜਾਨਵਰ ਵੀਰ ਜੀ, ਅੱਜ ਆਪਣੇ ਕੋਲ ਤਿੰਨ ਕੁ ਝੋਟੀਆਂ ਚੰਗੀਆਂ ਟੌਪ ਦੀਆਂ।
ਹਾਂਜੀ।
ਮਹੀਂ ਇੱਕ ਨੀਲੀ ਸੂਈ ਆ ਤੇ ਦੋ ਮਹੀਆਂ, ਇੱਕ ਬੱਚਾ ਮਰੀ ਝੋਟੀ ਦੇ ਤੇ ਉਹ ਮਹੀਂ ਆਪਣੇ ਕੋਲ ਵੇਚ ਕੇ ਗਈ ਸੱਜਰ।
ਹਾਂਜੀ।
ਮਹੀਂ ਪੂਰਾ ਵੀਹ ਕਿਲੋ ਦੁੱਧ ਕੱਢ ਕੇ ਆਈ ਆ।
ਠੀਕ ਹੈ।
ਤੇ ਹੁਣ ਜਿਹੜਾ ਵੀਰ ਭਰਾ ਮਹੀਂ ਲੈ ਜਾਊਗਾ, ਚੰਗੇ ਰਿਕਾਰਡ ਵਾਲੀ ਵੱਡੀ।
ਠੀਕ ਹੈ।
ਤੇ ਇੱਕ ਸੱਜਰ ਮੈਂ ਤੇ ਇੱਕ ਬੱਚਾ ਮਰੀ।
ਇੱਕ ਬੱਚਾ ਮਰੀ।
ਤਿੰਨੇ ਡੰਗਰ ਆ, ਤਿੰਨੇ ਯਵਰ ਆ, ਝੋਟੀਆਂ ਵਧੀਆ।
ਠੀਕ ਹੈ।
ਟੌਪ ਦੀਆਂ। ਤੇ ਕੱਲ ਵੀ ਝੋਟੀਆਂ ਵਧੀਆ ਚੰਗੀਆਂ, ਸਾਰਾ ਮਾਲ ਵੇਖਿਆ।
ਠੀਕ।
ਇਹ ਮਹੀਂ ਵੀਰ
ਇਹ ਸੂਈ ਹੈ?
ਸੂਈ ਮਹੀਂ, ਮਹੀਂ ਸੂਈ ਆ ਵੀਰ। ਸੂਈ ਨੂੰ ਮਹੀਂ ਨੂੰ ਹੈਗੇ ਅਜੇ ਅੱਠ ਦਿਨ ਤੇ ਮਹੀਂ ਸਿਰਫ ਹੈ ਚੌਦਾਂ ਪੰਦਰਾਂ ਕਿਲੋ ਵਾਲੀ ਆ, ਪਰ ਮਹੀਂ ਵੀਰ ਅਕਸਰ ਤੁਹਾਨੂੰ ਦੱਸਿਆ ਵੀ ਮਹੀਂ ਰੁਲੀ ਥੋੜੀ।
ਹਾਂਜੀ। ਠੀਕ ਹੈ ਜੀ।
ਮਹੀਂ ਸਾਂਭਣ ਵਾਲੀ ਆ ਤੇ ਜਿਹੜਾ ਕੋਈ ਵੀਰ ਭਰਾ ਪਰਖੀ ਉਹਨੂੰ ਨਸਲ ਵੇਖ ਕੇ ਦੱਸ ਦੇਣਾ ਵੀ ਮਹੀਂ ਕੀ ਚੀਜ਼ ਆ। ਪੂਰੇ ਰਿਕਾਰਡ ਵਾਲੀ ਮਹੀਂ ਆ, ਚੌਦਾਂ ਪੰਦਰਾਂ ਕਿਲੋ ਵਾਲੀ ਆ, ਪਰ ਇਸ ਟਾਈਮ ਤੇ ਦੁੱਧ ਇਹਦੇ ਵੀ ਚੱਲਣ ਵਾਲੀ ਆ।
ਠੀਕ ਹੈ।
ਆਪਣੇ ਕੋਲ ਵੀ ਕੱਲ ਮਹੀਂ ਆਈ ਆ।
ਟੇਢੇ ਕੰਨ ਦੀ ਮਹੀਂ ਵੇਖੋ ਜੀ।
ਬਹੁਤ ਸਾਫ ਮੈਂ, ਚੱਡੇ ਲੇਵੇ ਦੀ ਕੁਆਲਿਟੀ ਵਾਲੀ ਤੇ ਨਾੜਾਂ ਨੂੜਾਂ ਮੈਂ ਦੀਆਂ ਬਹੁਤ ਸਾਫ ਨੇ, ਵਧੀਆ ਕੁਆਲਿਟੀ ਵਾਲੀ।
ਦਸ ਕਿਲੋ ਦੁੱਧ ਵੀਰ ਹੁਣ ਹੋਊਗਾ। ਚੰਗੇ ਦੁੱਧ ਤੇ ਵੀਰ ਜੀ ਮਹੀਂ ਚੱਲਣੀ।
ਠੀਕ ਹੈ ਜੀ।
ਦੁੱਧ ਵਾਲੀ ਸਾਫ ਤੇ ਸੁਥਰੀ ਤੇ ਕੁਆਲਿਟੀ ਵਾਲੀ। ਥਣ ਥੁਣ ਬੜਾ ਸੋਹਣਾ ਲੱਗਾ ਵੀ। ਬੱਚਾ ਆ ਜੇ ਵੀਰ ਜੀ ਮਗਰ ਕਟਾ ਦਸਾਂ ਦਿਨਾਂ ਦਸ ਦਿਨ ਹੋਏ ਵੀ ਸੂਈ ਨੂੰ, ਮਗਰ ਕਟਾ।
ਨਸਲ ਤਿਆਰ
ਬਹੁਤ ਪੈਰ ਪੂਰ ਨਹੀਂ ਜ਼ਿਆਦਾ ਚੰਗੀ ਨਹੀਂ।
ਕਿਹੜਾ ਹੈ ਬੱਚਾ?
ਉਹ
ਇਹ ਬਹੁਤ ਸੋਹਣੀ ਸਿੰਗਲ ਹੱਡੀ ਦੀ ਝੋਟੀ ਆ, ਵਧੀਆ ਕੁਆਲਿਟੀ ਵਾਲੀ ਆ, ਬਹੁਤ ਸਾਫ ਸੁਥਰੀ ਤੇ ਨਗੀਨਾ ਹੀ।
ਪਾਪਾ ਪੁੱਪਾ ਵੀਰ ਮਹੀਂ ਦੇ ਵਿਖਾਲ ਦੇ ਬਹੁਤ ਜ਼ਿਆਦੀਆਂ ਚੰਗੀਆਂ, ਪਰ ਇੱਕੋ ਗੱਲ ਹੈ ਵੀ ਮਹੀਂ ਥੋੜੀ ਜਿਹੀ ਸਾਂਭਣ ਵਾਲੀ, ਜਿਹੜੀ ਗੱਲ ਦੁੱਧ ਵਾਲੀ ਮਹੀਂ ਕੁਆਲਿਟੀ ਵਾਲੀ ਹੈ। ਤੇ ਮੁੱਲ ਵੀਰ ਮਹੀਂ ਦਾ ਅੱਜ ਦੀ ਤਰੀਕ ਦੇ ਵਿੱਚ ਬਿਲਕੁਲ ਜਾਇਜ਼ ਹੋਊਗਾ।
ਹਾਂਜੀ।
ਮਹੀਂ ਹੈਗੀ ਲੱਖੋਂ ਬਾਹਰ ਵਾਲੀ, ਜੇ ਕੋਈ ਪਰਖ ਵਾਲਾ ਬੰਦਾ ਲੈ ਨਾ ਮਹੀਂ ਜ਼ਿਆਦਾ ਢਾਂਚਾ ਤੇ ਸਾਂਭਣ ਵਾਲੀ ਹੈ।
ਹਾਂਜੀ ਹਾਂਜੀ।
ਜਿੰਨੇ ਦੀ ਮਹੀਂ ਹੋਣ ਨਹੀਂ ਲੈਂਦੀ ਮਹੀਂ ਤੋਕੜ ਹੈ ਇਹ।
ਠੀਕ ਹੈ ਜੀ।
ਹਾਂ ਨਾ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੀ ਜੈਸ ਨੋ ਜੈਸ ਨੋ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ? ਯੈਸ ਨੋ ਰੇਟ? ਠੀਕ ਹੈ ਜੀ। ਯੈਸ ਨੋ ਰੇਟ ਪਚਾਸੀ ਹਜ਼ਾਰ।
ਪਰ ਮਹੀਂ ਜਿਹੜਾ ਵੀਰ ਸਾਂਭ ਲੂਗਾ ਨਾ, ਆ ਡੱਕੇ ਲਾ ਦੂਗੀ ਦੁੱਧ ਦੇ, ਅੱਜ ਤੋਂ ਅੱਠਾਂ ਦਿਨਾਂ ਨੂੰ ਦੁੱਧ ਤੇ ਪੂਰੀ ਚੱਲ ਜੂਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ ਮਹੀਂ ਵੀਰ ਪੂਰਾ ਵੀਹ ਕਿਲੋ ਦੁੱਧ ਕੱਢਿਆ ਝੋਟੀ ਨੇ। ਦੂਜਾ ਸੂਆ, ਜਿਹੜੀ ਗੱਲ ਚਾਲੀ ਦਿਨਾਂ ਦੀ ਗਾਂ ਲੱਗੀ ਜੇ ਮਹੀਂ, ਪਰ ਦਵਾਂਗੇ ਖਾਲੀ ਕਰਕੇ।
ਇਹ ਝੋਟੀ ਨੇ। ਠੀਕ ਹੈ।
ਤੇ ਰਿਕਾਰਡ ਵਾਲੀ ਮਹੀਂ ਆ, ਚੰਗਾ ਦੁੱਧ ਭਰਨ ਵਾਲੀ।
ਠੀਕ ਜੀ।
ਹੁਣ ਦੁੱਧ ਪੱਕਾ ਹੋਊਗਾ ਜਿਹੜਾ ਚਵਾਵਾਂ ਅੱਠ ਕਿਲੋ ਸੱਤ ਕਿਲੋ ਵਧੀਆ ਤੋਂ ਪਹਾੜੇ ਤੇ ਮਹੀਂ ਮਿਲਦੀ।
ਪਹਾੜੇ ਤੇ ਬੱਚਾ ਨਹੀਂ ਹੈਗਾ ਮਰ ਕੋਈ?
ਪਹਾੜੇ ਤੇ ਮੈਂ ਮਿਲਦੀ ਆ। ਕਈ ਵੀਰ ਭਰਾ ਵੀਰ ਜੀ ਕਈ ਕਹਿੰਦੇ ਆ ਵੀ ਚੰਗੇ ਰਿਕਾਰਡ ਵਾਲੀ ਮਹੀਂ ਥੋੜੇ ਦੁੱਧ ਵਾਲੀ ਹੋਵੇ, ਪਰ ਨਸਲ ਵਾਲੀ ਬਰੀਡ ਵਾਲੀ ਹੋਵੇ, ਸਾਂਭ ਲੈਂਦੇ।
ਤਿਆਰ ਹੋਈ ਮਹੀਂ ਵੀ ਜੀ ਦੋ ਤੋਂ ਬਾਹਰ ਹੀ ਵਿਕੂਗੀ, ਕਿੱਡੀ ਵੱਡੀ ਮੈਂ।
ਠੀਕ ਜੀ। ਵੇਖੋ ਜੀ, ਬੜੀ ਸਾਫ ਮੈਂ ਝੋਟੀ, ਵਧੀਆ ਕੁਆਲਿਟੀ ਵਾਲੀ ਆ। ਥਣ ਲੇਵਾ ਚੰਗਾ ਲੱਗਾ ਮੈਂ ਨੂੰ ਤੇ ਜੇ ਸੁੰਦੀ ਆ ਤੇ ਵਧੀਆ ਰਿਕਾਰਡ ਬਣਾਉਂਦੀ ਆ।
ਦੁੱਧ ਵਾਲੀ ਮਹੀਂ ਆ ਵੀਰ ਸਾਰੀ ਨਸਲੀ।
ਆਰਡਰ ਉਡਰ ਬਹੁਤ ਵਧੀਆ ਬਣਦਾ ਇਹਦਾ।
ਬਾਡਾ ਬੂਡਾ ਬਹੁਤ ਜ਼ਿਆਦਾ ਵੀਰ ਮਹੀਂ ਦਾ।
ਤੇ ਜੇ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸਾਫ ਪਿੱਠ ਮਗਰੋਂ ਵੀ ਵਧੀਆ ਕੁਆਲਿਟੀ ਵਾਲੀ। ਪਿੱਠ ਪੁੜੇ ਦੀ ਬਹੁਤ ਸਾਫ ਤੇ ਸੁਥਰੀ ਤੇ ਥਣ ਲੇਵੇ ਦੀ ਆਰਡਰ ਦੀ ਚੰਗੀ।
ਇਹ ਹਾਂ ਨਾ ਹੀ ਵੀਰ ਜਾਇਜ਼ ਮਹੀਂ ਦੇ ਦਾਂਗੇ ਬਿਲਕੁਲ, ਜਿਹੜਾ ਕੋਈ ਵੀਰ ਭਰਾ ਸਾਂਭ ਲੇ ਤੇ ਗਾਂ ਤਿਆਰ ਕਰੇ ਮਹੀਂ ਨੂੰ, ਤੇ ਮਹੀਂ ਫੇਰ ਆਉਣ ਵਾਲੇ ਟਾਈਮ ਤੇ ਕਿਤੇ ਕਿ ਘਰ ਚੰਗੇ ਦਾ ਸ਼ਿੰਗਾਰ ਬਣੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਵਧੀਆ ਮਹੀਂ ਆ ਕੁਆਲਿਟੀ ਵਾਲੀ। ਇਹ ਹਾਂ ਤੇ ਨਾਲ ਸੱਤਰ ਹਜ਼ਾਰ ਦੀ ਯੈਸ ਨੋ ਯੈਸ ਨੋ ਹਜ਼ਾਰ
ਸੱਤਰ ਹਜ਼ਾਰ ਦੀ। ਜੈਸ ਨੋ ਰੇਟ। ਠੀਕ ਹੈ ਜੀ, ਕਰ ਦਿਓ ਮਾਨ ਫਿਰ ਵੀਰ ਭਰਾ ਦਾ।
ਥੋੜ੍ਹਾ ਬਹੁਤ ਮਾਨਤਾਨ ਹੋ ਜਾਊਗਾ,
ਕਰ ਦਾਂਗੇ।
ਹਾਂਜੀ।
ਪਰ ਵੀਰ ਇਹ ਜਿਹੜਾ ਮਹੀਂ ਲੈ ਗਿਆ ਨਾ, ਅਸੀਂ ਇਹ ਗੱਲ ਕਹਿੰਦੇ ਆ ਵੀ ਡੱਕੇ ਡਰ ਨਹੀਂ।
ਠੀਕ ਹੈ। ਕਿਉਂਕਿ ਵੱਡੇ ਮੁੱਲ ਦੀ ਮੈਂ ਤੇ ਵੱਡੇ ਮੁੱਲ 'ਚ ਗਈ ਸੀ ਤੇ ਵਧੀਆ ਕੁਆਲਿਟੀ ਆ, ਜਿਹੜਾ ਜਿਹੜੀ ਹਰ ਚੀਜ਼ ਦਾ ਮੁੱਲ ਆ, ਨਿੱਕੀ ਦਾ ਮੁੱਲ ਆ, ਵੱਡੀ ਦਾ, ਹਰ ਕੁਆਲਿਟੀ ਦਾ ਮੁੱਲ ਪੈਂਦਾ, ਬਰੀਡ ਦਾ ਮੁੱਲ ਪੈਂਦਾ, ਨਸਲ ਦਾ ਮੁੱਲ ਪੈਂਦਾ।
ਮਹੀਂ ਮਹੀਂ ਦਾ ਵੀਰ ਮੁੱਲ ਹੋਊਗਾ। ਜਿਹੜੀ ਗੱਲ ਆ ਹੁਣ ਹਾਂ ਮਹੀਂ ਵੀਰ ਪਚਾਸੀ ਹਜ਼ਾਰ ਦੀ ਮਹੀਂ ਪਾਈ ਆ ਨਾ, ਆਹ ਮਹੀਂ ਵੀਰ ਪਚਾਸੀ ਹਜ਼ਾਰ ਦੀ ਪਾਈ ਆ ਨਾ ਮਹੀਂ, ਜਿਹੜਾ ਮਰਜੀ ਵੀਰ ਭਰਾ ਸਾਰਾ ਸਿਆਲ ਠੋਕ ਕੇ ਮਹੀਂ ਚੋਲੇ, ਹੱਥੋਂ ਛੋਟੀ ਬੱਚੇ ਸਮੇਤ ਮਹੀਂ ਸੱਤਰ ਪੰਜਾਹੱਤਰ ਦੀ ਐਂਡ ਤੇ ਮਹੀਂ ਵਿਕਣੀ ਆ, ਰਾਜੀ ਹੋਈ ਨਹੀਂ ਵੀਰ, ਦੁੱਧ ਵਾਲੀ ਮਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਝੋਟੀ ਵੀਰ ਬੱਚਾ ਮਰੀ ਆ,
ਹਾਂਜੀ, ਇਹਦਾ ਮੁੰਡਿਆ ਬੱਚਾ।
ਬੱਚਾ ਮਰਿਆ ਜੇ, ਦੁੱਧ ਅੱਠ ਕਿਲੋ ਵਧੀਆ ਹੋਊ।
ਠੀਕ ਹੈ ਜੀ।
ਪਹਿਲਣ ਝੋਟੀ ਆ ਵੀਰੇ ਚ, ਪਹਿਲਾ ਸੂਆ।
ਉਹ ਬਹੁਤ ਸ਼ੌਕੀਨ ਵੀ ਜੀ ਕਾਲੀ ਸ਼ਾਹ ਝੋਟੀ ਜੀ।
ਪੂਰੀ ਸਿੰਗੀ ਵਧੀਆ ਲੱਗੀ ਝੋਟੀ ਨੂੰ, ਕੁਆਲਿਟੀ ਵੀ ਹਰ ਪਾਸੋਂ ਬਿਊਟੀ ਜੀ ਬਹੁਤ ਸੋਹਣੀ ਆ ਤੇ ਟੈਗ ਟੂਗ ਪਏ ਝੋਟੀ, ਕੁਆਲਿਟੀ ਵਾਲੀ ਝੋਟੀ ਆ।
ਸਿੰਘ ਵੇਖੋ।
ਦੁੱਧ ਵਾਲੀ ਝੋਟੀ ਆ ਵੀਰ, ਸਾਰੀ ਸਾਫ ਤੇ ਸੁਥਰੀ।
ਠੀਕ ਹੈ ਜੀ।
ਬਾਕੀ ਇਹ ਆ ਵੀ ਠੰਡੀ ਠੁੰਡੀ ਬਹੁਤ ਜ਼ਿਆਦਾ।
ਹਾਂਜੀ।
ਤੇ ਜਿਹੜਾ ਵੀਰ ਭਰਾ ਵੀਰ ਜੀ ਬਾਕੀ ਡੰਗਰ ਲੈਂਦਾ ਨਾ, ਜਿਹੜਾ ਹੱਥਾਂ ਡੰਗਰ ਲੈਣਾ ਵਾ, ਤੇ ਇੱਕ ਅੱਧਾ ਦਿਨ ਜਾ ਕੇ ਵੀਰ ਡੰਗਰ ਕਰ ਹੀ ਜਾਂਦੇ ਉੱਪਰੇ ਥਾਂ, ਇੱਕ ਦੋ ਦਿਨ ਡੰਗਰ ਕਰ ਜਾਂਦੇ ਵੀਰ ਮੇਰਾ ਡੰਗਰ ਉਹ ਲਵੇ ਜਿਹਨੇ ਚੋ ਲੈਣਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਜਿਹੜੇ ਅਸੀਂ ਤੇ ਕਹਿੰਦੇ ਵੀ ਵੀਰ ਸਾਡੇ ਕੋਲ ਵੀ ਆਉਂਦੇ ਇੱਕ ਦੋ ਦਿਨ ਸੱਜਣਾ ਮਈਆਂ ਕਰ ਜਾਂਦੀਆਂ, ਇਹ ਫੇਰ ਬੱਚਾ ਮਰੀ ਆ ਤੇ ਝੋਟੀ ਚੰਗੀ ਆ, ਨਸਲੀ ਆ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਬਿਲਕੁਲ ਜਾਇਜ਼ ਵੀਰ, ਹਾਂ ਨਾ ਪਚਵੰਜਾ ਹਜ਼ਾਰ
ਦੱਸੋ ਕੀ ਮੁੱਲ ਇਹਦਾ? ਪਚਵੰਜਾ ਹਜ਼ਾਰ।
ਪਚਵੰਜਾ।
ਜੈਸ ਨੋ ਹੀ।
ਜਸ
ਜੇ
ਚਲੋ ਕਰ ਦਿਓ ਵੀਰ ਭਰਾ ਦਾ ਮਾਣ, ਕੋਈ ਭੈਣ ਭਰਾ ਘਰ ਆਵੇ ਨਾ,
ਹੋ ਜਾਊਗਾ
ਕਰ ਦਾਂਗੇ।
ਕਰ ਦਿਓ।
ਹੋ ਵੀ ਜੀ।
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਤਿੰਨ ਹੀ ਬਾਈ ਕੋ, ਤੇ ਤਿੰਨ ਹੀ ਨਗੀਨੇ ਆ।
ਬਾਕੀ ਵੀਰ ਜੀ ਮਾਲ ਆਪਣੇ ਕੋਲ ਹੋਰ ਵੀ ਆਉਣ ਵਾਲਾ,
ਲਾਈਕ, ਕਮੈਂਟ, ਸ਼ੇਅਰ ਤੇ ਵਧੀਆ ਝੋਟੀਆਂ ਤਿੰਨੇ ਵੀ ਸੁੰਦਰ ਆ, ਵਧੀਆ।
ਤਿੰਨੇ ਕੁਆਲਿਟੀ ਵਾਲੇ ਜਾਨਵਰ ਆ।
ਠੀਕ ਹੈ।
ਆਹ ਮਹੀਂ ਦੇ ਵੀਰ ਜਿਹੜਾ ਲੈ ਗਿਆ ਨਸਲ ਤਿਆਰ ਕਰਨ ਵਾਲੀ ਕੰਮ, ਇਸ ਤਰ੍ਹਾਂ ਦੀ ਮਹੀਂ ਕੁਆਲਿਟੀ ਆ।
ਠੀਕ ਹੈ ਜੀ। ਹਾਂਜੀ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਬਹੁਤ ਸੋਹਣੀਆਂ ਝੋਟੀਆਂ, ਸਾਫ ਸੁਥਰੀਆਂ ਕੁਆਲਿਟੀ। ਸਤਿ ਸ਼੍ਰੀ ਅਕਾਲ ਜੀ।